ਹਾਂਜੀ, ਆਪਾਂ ਜੀ ਅਲਸੀ ਦੀਆਂ ਪਿੰਨੀਆਂ ਬਣਾਈਆਂ ਹੈਗੀਆਂ, ਜਿਹੜੀਆਂ ਕਿ ਬਹੁਤ ਵਧੀਆ ਬਣੀਆਂ ਹੈਗੀਆਂ। ਇਹਦੇ ਵਿੱਚ ਬਹੁਤ ਹੈਲਥੀ ਚੀਜ਼ਾਂ ਆਪਾਂ ਪਾਈਆਂ। ਇਹਦੇ ਵਿੱਚ ਮਖਾਣਾ, ਡਰਾਈ ਫਰੂਟ, ਗੋਂਦ ਤੇ ਅਲਸੀ ਸਾਰਾ ਕੁਝ ਮਿਕਸ ਕਰਕੇ ਆਪਾਂ ਇਹ ਪਿੰਨੀਆਂ ਬਣਾਈਆਂ ਤੇ ਬਹੁਤ ਹੀ ਜ਼ਿਆਦੀਆਂ ਇਹ ਪਿੰਨੀਆਂ ਜੀ ਦੇਖੋ ਵਧੀਆ ਬਣੀਆਂ ਹੈਗੀਆਂ। ਮੈਂ ਤੁਹਾਨੂੰ ਇੱਕ ਤੋੜ ਕੇ ਦਿਖਾਉਂਦੀ ਹਾਂ, ਇਹਨਾਂ ਦਾ ਟੈਕਸਚਰ ਬਹੁਤ ਹੀ ਵਧੀਆ ਆ। ਹਾਂਜੀ, ਤੁਸੀਂ ਇੱਕ ਪਿੰਨੀ ਰੋਜ਼ ਦੁੱਧ ਨਾਲ ਖਾ ਲਓ ਤੇ ਤੁਹਾਡੀ ਇਮਿਊਨਿਟੀ ਬਹੁਤ ਹੀ ਜ਼ਿਆਦਾ ਸਟਰੋਂਗ ਹੁੰਦੀ ਆ ਜੀ। ਨਾਲੇ ਜੀ ਤੁਹਾਨੂੰ ਠੰਡ ਤੋਂ ਇਹ ਬਚਾਉਂਦੀ ਹੈਗੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾਉਣ ਲੱਗੇ ਹਾਂ ਅਲਸੀ ਦੀਆਂ ਪਿੰਨੀਆਂ, ਜਿਹੜੀਆਂ ਕਿ ਆਪਾਂ ਪਿੰਨੀਆਂ ਬਣਾਉਣ ਲਈ ਜਿਹੜੀ ਅਲਸੀ ਲਈ ਆ, 400 ਗ੍ਰਾਮ ਆਪਾਂ ਅਲਸੀ ਲਈ ਹੈਗੀ ਆ। ਤੁਸੀਂ ਜੀ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਚੈੱਕ ਕਰ ਲੈਣਾ, ਕੋਈ ਡੱਕੇ ਵਗੈਰਾ ਹੁੰਦੇ ਆ ਤਾਂ ਇਹਨੂੰ ਸਾਫ਼ ਕਰ ਲੈਣਾ ਹੈਗਾ ਆ। ਇਹਦੇ ਵਿੱਚ ਜਿੰਨੀ ਆਪਾਂ ਜੀ ਅਲਸੀ ਪਾਉਣੀ, ਉਨਾ ਹੀ ਆਪਾਂ ਗੁੜ ਪਾਵਾਂਗੇ ਤੇ ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਜਿਹੜੇ ਵੀ ਤੁਹਾਡੇ ਮਨਪਸੰਦ ਡਰਾਈ ਫਰੂਟ ਹੈਗੇ ਆ ਉਹ ਪਾਉਣੇ ਹੈਗੇ ਤੇ ਉਨਾ ਹੀ ਘਿਓ ਪਾਵਾਂਗੇ। ਅੱਧੀ ਕੌਲੀ ਆਪਾਂ ਇਹ ਤੋਂ ਥੋੜ੍ਹੇ ਆਟਾ ਜਿਹੜਾ ਥੋੜ੍ਹਾ ਹੀ ਪਾਉਣਾ ਆ, ਕਿਉਂਕਿ ਬਹੁਤ ਜ਼ਿਆਦਾ ਫਿਰ ਆਪਾਂ ਨੂੰ ਆਟੇ ਦਾ ਹੀ ਨਹੀਂ ਤਾਂ ਟੇਸਟ ਆਉਂਦਾ ਹੈਗਾ ਆ। ਥੋੜ੍ਹਾ ਜਿਹਾ ਆਪਾਂ ਗੋਂਦ ਪਾਵਾਂਗੇ ਇਹਦੇ ਵਿੱਚ। ਤਾਂ ਹੁਣ ਆਪਾਂ ਕੀ ਕਰਨਾ ਹੈਗਾ ਜੀ, ਜਿਹੜੀ ਆਪਣੀ ਅਲਸੀ ਹੈਗੀ ਆ ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਣਾ ਹੈਗਾ ਆ। ਹਾਂਜੀ, ਆਪਾਂ ਇਹਨੂੰ ਥੋੜ੍ਹਾ ਜਿਹਾ ਸਲੋ ਹੀਟ ਤੇ ਭੁੰਨ ਲੈਣਾ ਹੈ। ਜਦੋਂ ਇਹ ਸ਼ਾਈਨਿੰਗ ਹੋ ਗਈ ਬਹੁਤ ਵਧੀਆ, ਇਹ ਤਾਂ ਫਿਰ ਭੁੱਜ ਜਾਂਦੀ ਆ, ਸਮੈਲ ਵੀ ਨਾਈਸ ਆਉਂਦੀ ਹੈਗੀ ਆ। ਓਨਾ ਟਾਈਮ ਆਪਾਂ ਇਹਨੂੰ ਹੌਲੀ ਹੌਲੀ ਹਿਲਾਈ ਜਾਣਾ ਹੈਗਾ ਆ। ਹਾਂਜੀ, ਵਿੰਟਰ ਦੇ ਟਾਈਮ ਜੀ ਅਲਸੀ ਖਾਣੀ ਬਹੁਤ ਹੀ ਜ਼ਿਆਦਾ ਵਧੀਆ ਹੈਗੀ ਆ ਆਪਣੀ ਸਿਹਤ ਦੇ ਵਾਸਤੇ। ਬਹੁਤ ਜ਼ਿਆਦਾ ਇਹਦੇ ਵਿੱਚ ਓਮੇਗਾ 3 ਹੈਗਾ ਆ ਤੇ ਕਾਫੀ ਬੈਨੀਫਿਟ ਹੈਗੇ। ਆਪਾਂ ਨੂੰ ਠੰਡ ਦੇ ਮੌਸਮ ਦੇ ਵਿੱਚ ਜ਼ਰੂਰ ਜੀ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ ਚਾਹੀਦੀਆਂ ਆ। ਹਾਂਜੀ, ਇਹਨੂੰ ਆਪਾਂ ਜੀ ਹਿਲਾਈ ਜਾਣਾ ਆ, ਥੋੜ੍ਹਾ ਚਿਰ ਆਪਾਂ ਇਹਨੂੰ ਭੁੰਨਣਾ ਹੈਗਾ ਆ। ਬਾਅਦ ਦੇ ਵਿੱਚ ਆਪਾਂ ਇਹਨੂੰ ਠੰਡੀ ਕਰਕੇ ਫਿਰ ਇਹਨੂੰ ਆਪਾਂ ਪੀਸ ਲੈਣਾ ਹੈਗਾ ਆ। ਆਪਣੀ ਜੀ ਅਲਸੀ ਭੁੱਜ ਗਈ ਹੈਗੀ ਆ, ਹੁਣ ਬਹੁਤ ਵਧੀਆ ਇਹ ਤਾਂ ਚਿੜਕਦੀ ਹੈਗੀ ਆ ਜਿੱਦਾਂ, ਤੇ ਨਾਲੇ ਇਹਦਾ ਹੁਣ ਸ਼ਾਈਨਿੰਗ ਬਹੁਤ ਹੋ ਗਈ ਆ। ਹੁਣ ਆਪਾਂ ਇਹਨੂੰ ਸਟੋਵ ਨੂੰ ਕਰ ਦੇਣਾ ਬੰਦ ਤੇ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਣਾ ਹੈਗਾ। ਇਹਨੂੰ ਜੀ ਚੰਗੀ ਤਰ੍ਹਾਂ ਆਪਾਂ ਠੰਡਾ ਕਰਕੇ ਫੇਰ ਹੀ ਪੀਸ ਸਕਦੇ ਹਾਂ, ਨਹੀਂ ਤਾਂ ਇਹਦਾ ਆਪਣਾ ਆਇਲ ਰਿਲੀਜ਼ ਹੋ ਜਾਂਦਾ ਜਦੋਂ ਆਪਾਂ ਪੀਸਦੇ ਹਾਂ। ਗਰਮ ਨਹੀਂ ਪੀਸ ਹੁੰਦੀ ਹੈਗੀ, ਠੰਡੇ ਤੇ ਪੀਸਾਂਗੇ। ਹੁਣ ਆਪਾਂ ਇਹਨੂੰ ਜੀ ਪਲੇਟ ਦੇ ਵਿੱਚ ਪਾ ਦੇਣਾ ਹੈਗਾ ਆ। ਹਾਂਜੀ, ਹੁਣ ਜੀ ਜਿਹੜੇ ਆਪਣੇ ਕੋਲ ਡਰਾਈ ਫਰੂਟ ਹੈਗੇ ਆ ਉਹ ਆਪਾਂ ਥੋੜ੍ਹੇ ਜਿਹੇ ਫਰਾਈ ਕਰ ਲੈਣੇ ਹੈਗੇ ਆ। ਆਪਾਂ 2 ਚਮਚੇ ਇਹਦੇ ਵਿੱਚ ਘਿਓ ਦੇ ਪਾਵਾਂਗੇ, ਦੇਸੀ ਘਿਓ ਹੈਗਾ ਆ।
ਹਾਂਜੀ, ਇਹ ਜੀ ਬਦਾਮ ਹੈਗੇ ਆ। ਇਹਦੇ ਨਾਲ ਹੀ ਆਪਾਂ ਜਿਹੜੇ ਕਾਜੂ ਆ, ਉਹ ਵੀ ਇਕੱਠੇ ਇੱਦਾਂ ਕਰ ਲੈਣੇ ਹੈਗੇ ਆ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲੈਣਾ ਹੈਗਾ ਆ। ਜੇ ਆਪਾਂ ਭੁੰਨ ਕੇ ਪਾਉਣੇ ਆ ਜੀ, ਇਹਨਾਂ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਆ ਤੇ ਕਰੰਚੀ ਬਹੁਤ ਹੁੰਦੇ ਹੈਗੇ ਆ। ਜੇ ਤੁਸੀਂ ਥੋੜ੍ਹੇ ਦਰਦਰੇ ਪਾਉਣੇ ਹੈਗੇ, ਪੀਸ ਕੇ ਪਾ ਸਕਦੇ ਆ। ਜੇ ਬਿਲਕੁਲ ਤੁਸੀਂ ਪਾਊਡਰ ਬਣਾਉਣਾ ਹੈ, ਜੇ ਖਾਣ ਦੀ ਕੋਈ ਪ੍ਰੋਬਲਮ ਆ ਬੱਚਿਆਂ ਨੂੰ ਜਾਂ ਕਿੱਦਾਂ, ਫਿਰ ਆਪਾਂ ਹੈ ਨਾ ਬਰੀਕ ਪਾਊਡਰ ਦਾ ਫਾਈਨ ਪਾਊਡਰ ਬਣਾ ਕੇ ਪਾ ਸਕਦੇ ਹਾਂ। ਹਾਂਜੀ, ਇਸ ਤੋਂ ਬਾਅਦ ਜਿਹੜਾ ਆਪਣਾ ਗੋਂਦ ਤੇ ਮਖਾਣੇ ਆ, ਉਹ ਵੀ ਆਪਾਂ ਇੱਦਾਂ ਫਰਾਈ ਕਰ ਲੈਣੇ ਹੈਗੇ ਆ। ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਜੀ ਮਗਜ਼ ਪਾਵਾਂਗੇ, ਚਾਰੇ ਮਗਜ਼ ਜਿਹੜੇ ਹੁੰਦੇ ਆ। ਇਹਨੂੰ ਜੀ ਆਪਾਂ ਥੋੜ੍ਹਾ ਜਿਹਾ ਰੋਸਟ ਕਰਨਾ ਹੈਗਾ ਜੇ। ਆਪਣੇ ਜੀ ਬਦਾਮ ਤੇ ਕਾਜੂ ਜਿਹੜੇ ਰੋਸਟ ਹੋ ਗਏ ਆ, ਹੁਣ ਆਪਾਂ ਮਗਜ਼ ਜਿਹੜੇ ਥੋੜ੍ਹੇ ਰੋਸਟ ਕਰਨੇ, ਬਹੁਤ ਜ਼ਿਆਦਾ ਨਹੀਂ, ਨਾਲ ਹੀ ਇਹਦੇ ਕਰ ਲੈਣੇ ਥੋੜ੍ਹੇ ਜਿਹਾ ਟਾਈਮ ਇੱਦਾਂ ਹਿਲਾ ਕੇ। ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਰੋਸਟ ਕਰਨਾ ਹੈਗਾ, ਕਿਉਂਕਿ ਇਹ ਬਹੁਤ ਜਲਦੀ ਰੋਸਟ ਹੋ ਜਾਂਦੇ ਹੈਗੇ ਆ। ਹਾਂਜੀ, ਹੁਣ ਆਪਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਇਹਨਾਂ ਨੂੰ ਥਾਲੀ ਦੇ ਵਿੱਚ ਕੱਢ ਲੈਣਾ ਤੇ ਠੰਡੀਆਂ ਕਰ ਲੈਣੀਆਂ ਆ। ਹਾਂਜੀ, ਥੋੜ੍ਹਾ ਜਿਹਾ ਆਪਾਂ ਹੋਰ ਘਿਓ ਦਾ ਚਮਚਾ ਪਾਵਾਂਗੇ। ਹੁਣ ਆਪਣੇ ਕੋਲ ਜਿਹੜਾ ਗੋਂਦ ਹੈਗਾ, ਇਹਨੂੰ ਆਪਾਂ ਫਰਾਈ ਕਰਾਂਗੇ। ਇਹਦੀ ਆਪਣੇ ਕੋਲ ਜਿਹੜਾ ਚਾਰੇ ਗੋਂਦ ਹੁੰਦੇ ਉਹ ਹੈਗੇ। ਇਹਨੂੰ ਵੀ ਆਪਾਂ ਥੋੜ੍ਹਾ ਸਲੋ ਹੀਟ ਤੇ ਤਾਂ, ਕਿਉਂਕਿ ਜਦੋਂ ਇਹ ਫੁੱਲ ਜਾਂਦਾ ਹੈ ਨਾ, ਖਿੱਲਾਂ ਬਣ ਜਾਂਦੀਆਂ, ਫਿਰ ਹੀ ਆਪਾਂ ਇਹਨੂੰ ਕੱਢਣਾ ਹੈਗਾ ਆ। ਹਾਂਜੀ, ਗੋਂਦ ਵੀ ਆਪਣੇ ਵਾਸਤੇ ਬਹੁਤ ਵਧੀਆ ਹੁੰਦੀ, ਬੈਕ ਪੇਨ ਤੋਂ ਹੈਗਾ ਆ, ਤੇ ਪਿੰਨੀਆਂ ਦੇ ਵਿੱਚ ਆਪਾਂ ਪਾ ਲਈਏ ਤਾਂ ਬਹੁਤ ਵਧੀਆ ਚੀਜ਼ ਹੈਗੀ ਆ। ਹਾਂਜੀ, ਇਹਨੂੰ ਆਪਾਂ ਹਿਲਾਈ ਜਾਣਾ ਹੈਗਾ। ਬਾਅਦ ਦੇ ਵਿੱਚ ਆਪਾਂ ਇਹਨੂੰ ਕੋਈ ਕੌਲੀ ਗਲਾਸ ਦੇ ਨਾਲ ਵੀ ਇੱਦਾਂ ਮੈਸ਼ ਕਰ ਸਕਦੇ ਹਾਂ। ਬਹੁਤ ਜ਼ਿਆਦਾ ਨਹੀਂ ਵੀ ਇਹਨੂੰ ਗ੍ਰਾਈਂਡਰ ਦੇ ਵਿੱਚ ਹੀ ਕਰਨ ਦੀ ਜ਼ਰੂਰਤ ਹੈਗੀ ਆ। ਹਾਂਜੀ, ਥੋੜ੍ਹਾ ਜਿਹਾ ਫੁੱਲ ਚੱਲਿਆ ਹੈ ਨਾ, ਹੁਣ ਇਹ ਸਾਰਾ ਫੁੱਲ ਜਾਂਦਾ ਹੈਗਾ ਆ। ਥੋੜ੍ਹਾ ਜਿਹਾ ਹੋਰ ਹਜੇ ਆਪਾਂ ਇਹਨੂੰ ਫਰਾਈ ਕਰ ਲੈਣਾ, ਚੰਗੀ ਤਰ੍ਹਾਂ ਨਹੀਂ ਇਹਦੀਆਂ ਖਿੱਲਾਂ ਬਣੀਆਂ। ਹਾਂਜੀ, ਹਿਲਾਈ ਜਾਣਾ ਆਪਾਂ ਇਹਨੂੰ। ਹਾਂਜੀ, ਆਲਮੋਸਟ ਆਪਣਾ ਇਹ ਫੁੱਲ ਗਿਆ ਹੈਗਾ, ਕੋਈ ਆ ਵਿੱਚ ਦਾਣਾ ਜਿਹੜਾ ਨਹੀਂ। ਜਿਹੜੇ ਆਪਣੇ ਕੋਲ ਜੀ ਮਖਾਣੇ ਆ, ਤੇ ਉਹ ਵੀ ਆਪਾਂ ਇੱਥੇ ਰੋਸਟ ਕਰ ਲੈਣੇ ਹੈਗੇ ਆ।
ਹਾਂਜੀ, ਹੁਣ ਆਪਾਂ ਇਹਨੂੰ ਕੱਢ ਲੈਣਾ ਹੈ। ਗੋਂਦ ਆਪਣਾ ਆਲਮੋਸਟ ਫੁੱਲ ਗਿਆ ਹੈਗਾ, ਬਹੁਤ ਵਧੀਆ ਫਰਾਈ ਹੋ ਗਿਆ ਹੈ। ਹਾਂਜੀ, ਇਹਨੂੰ ਵੀ ਮੈਂ ਇਸੇ ਥਾਲੀ ਦੇ ਵਿੱਚ ਇੱਦਾਂ ਪਾ ਦੂੰਗੀ। ਹਾਂਜੀ, ਆਪਣੇ ਕੋਲ ਜਿਹੜੇ ਮਖਾਣੇ ਹੈਗੇ ਆ, ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ, ਹਾਂਜੀ, ਰੋਸਟ ਕਰ ਲੈਣਾ ਹੈਗਾ ਆ। ਜਦੋਂ ਇਹ ਰੋਸਟ ਹੋ ਗਏ ਤੇ ਆਪਾਂ ਆਪਣੇ ਕੋਲ ਥੋੜਾ ਜਿਹਾ ਨਾਰੀਅਲ ਜਿਹੜਾ ਹੈਗਾ ਆ ਬਰਾਦਾ, ਤੇ ਉਹ ਵੀ ਆਪਾਂ ਨਾਲ ਹੀ ਕਰ ਲੈਣਾ ਹੈਗਾ ਆ। ਇਹਦੇ ਵਿੱਚ ਆਪਾਂ ਘਿਓ ਨਹੀਂ ਪਾਇਆ ਹੈਗਾ, ਇੱਦਾਂ ਹੀ ਆਪਾਂ ਇਹ ਸੁੱਕੇ ਰੋਸਟ ਕਰ ਲੈਣੇ ਹੈਗੇ। ਹਿਲਾਈ ਜਾਣਾ ਮਿਕਸ ਆਪਾਂ ਇਹਨਾਂ ਨੂੰ। ਹਾਂਜੀ, ਮਖਾਣੇ ਜੀ ਆਪਣੇ ਰੋਸਟ ਹੋ ਗਏ ਆ। ਹੁਣ ਜਦੋਂ ਠੰਡੇ ਹੋ ਗਏ, ਇਹਨਾਂ ਨੂੰ ਵੀ ਆਪਾਂ ਦਰਦਰਾ ਜਿਹਾ ਇੱਦਾਂ ਪੀਸ ਲੈਣਾ ਹੈਗਾ ਆ। ਮੇਕ ਸ਼ੋਰ, ਹਾਂਜੀ, ਇਹਨਾਂ ਨੂੰ ਆਪਾਂ ਇੱਦਾਂ ਦੇਖ ਲੈਣਾ ਹੱਥ ਦੇ ਉੱਤੇ, ਜਿੱਦਾਂ ਇਹ ਕ੍ਰਸ਼ ਹੁੰਦੇ ਆ, ਇੱਦਾਂ ਮੈਸ਼ ਹੁੰਦੇ ਆ ਤੇ ਭੁੱਜ ਗਏ ਹੈਗੇ ਆ। ਕਈ ਵਾਰੀ ਇਹ ਥੋੜੇ ਜਿਹੇ ਸਿੱਲੇ ਜਿਹੇ ਹੁੰਦੇ ਆ ਤੇ ਫਿਰ ਆਪਾਂ ਨੂੰ ਥੋੜੇ ਜਿਹੇ ਹੋਰ ਇਹਨਾਂ ਨੂੰ ਭੁੰਨ ਲੈਣਾ ਚਾਹੀਦਾ, ਫਿਰ ਵਧੀਆ ਫਲੇਵਰ ਆਉਂਦਾ ਇਹਨਾਂ ਦਾ। ਹਾਂਜੀ, ਇਹ ਵੀ ਆਪਾਂ ਸੇਮ ਹੀ ਇੱਦਾਂ ਰੱਖ ਲੈਣਾ ਹੈ ਕੱਢ ਕੇ। ਹੁਣ ਆਪਾਂ ਦੂਸਰੀ ਕੜਾਹੀ ਲਵਾਂਗੇ ਤੇ ਉਹਦੇ ਵਿੱਚ ਹੀ ਆਟਾ ਭੁੰਨਾਂਗੇ ਆਪਾਂ। ਹਾਂਜੀ, ਹੁਣ ਜੀ ਆਪਾਂ ਥੋੜ੍ਹਾ ਜਿਹਾ ਹੋਰ ਘਿਓ ਪਾਵਾਂਗੇ। ਆਪਣੇ ਕੋਲ ਜਿਹੜਾ ਆਟਾ ਹੈਗਾ ਆ, ਆਪਾਂ ਉਹਨੂੰ ਥੋੜ੍ਹਾ ਜਿਹਾ ਭੁੰਨ ਲੈਣਾ ਹੈਗਾ ਆ। ਹਾਂਜੀ, ਜਿੰਨਾ ਵੀ ਆਪਾਂ ਨੂੰ ਲੋੜ ਆ ਘਿਓ, ਆਪਾਂ ਉਨਾ ਹੀ ਯੂਜ਼ ਕਰ ਸਕਦੇ ਆ। ਇਹ ਜੀ ਆਪਣੇ ਕੋਲ ਕਣਕ ਦਾ ਆਟਾ ਹੈਗਾ, ਇਹਨੂੰ ਆਲਰੇਡੀ ਆਪਾਂ ਛਾਣ ਲਿਆ ਹੈਗਾ ਆ। ਜਿੰਨੀ ਕਿ ਤੁਹਾਡੇ ਕੋਲ ਅਲਸੀ ਹੈਗੀ ਆ, ਤੁਸੀਂ ਉਹਦੇ ਨੂੰ ਅੱਧਾ ਹੀ ਪਾਉਣਾ ਹੈਗਾ ਆ। ਬਹੁਤ ਜ਼ਿਆਦਾ ਵੀ ਆਟਾ ਨਹੀਂ, ਨਹੀਂ ਤਾਂ ਫਿਰ ਇਕੱਲੇ ਆਟੇ ਦਾ ਜ਼ਿਆਦਾ ਟੇਸਟ ਆਉਣ ਲੱਗ ਜਾਂਦਾ ਆ। ਇਹਨੂੰ ਵੀ ਆਪਾਂ ਹੁਣ ਭੁੰਨ ਲੈਣਾ ਆ ਬਹੁਤ ਸਲੋ ਹੀਟ ਤੇ। ਜਦੋਂ ਇਹਨੇ ਘਿਓ ਰਿਲੀਜ਼ ਕਰ ਦਿੱਤਾ, ਨਾਈਸ ਖੁਸ਼ਬੂ ਆਉਂਦੀ ਆ, ਤਾਂ ਫਿਰ ਆਪਾਂ ਇਹਨੂੰ ਬੰਦ ਕਰ ਦੇਣਾ। ਆਟਾ ਜੀ ਆਪਣਾ ਭੁੱਜ ਗਿਆ ਹੈਗਾ ਆ। ਹੁਣ ਇਹਨੇ ਘਿਓ ਵੀ ਰਿਲੀਜ਼ ਕਰ ਦਿੱਤਾ ਹੈ, ਬਹੁਤ ਵਧੀਆ, ਹਾਂਜੀ, ਨਾਈਸ ਖੁਸ਼ਬੂ ਆਉਂਦੀ ਆ। ਹੁਣ ਆਪਾਂ ਸਟੋਵ ਨੂੰ ਕਰ ਦਿੱਤਾ ਬੰਦ, ਤਾਂ ਇਹਨੂੰ ਆਪਾਂ ਜੀ ਠੰਡਾ ਕਰ ਲੈਣਾ ਥੋੜ੍ਹਾ ਜਿਹਾ। ਤੇ ਜਿਹੜਾ ਆਪਣੇ ਕੋਲ ਗੁੜ ਆ, ਆਪਾਂ ਉਹਨੂੰ ਹੁਣ ਮੈਲਟ ਕਰ ਲੈਣਾ। ਤਾਂ ਬਾਅਦ ਦੇ ਵਿੱਚ ਜਿੰਨੀਆਂ ਵੀ ਆਪਣੀਆਂ ਸਾਰੀਆਂ ਚੀਜ਼ਾਂ, ਅਲਸੀ ਵੀ ਪੀਸ ਲਈ ਆਪਾਂ, ਸਾਰੇ ਡਰਾਈ ਫਰੂਟ ਵੀ ਪੀਸ ਲਏ, ਫਿਰ ਬਾਅਦ ਦੇ ਵਿੱਚ ਆਪਾਂ ਪਿੰਨੀਆਂ ਬਣਾ ਲੈਣੀਆਂ ਸਾਰਾ ਕੁਝ ਮਿਕਸ ਕਰਕੇ। ਹਾਂਜੀ, ਆਪਣਾ ਜੀ ਜਿਹੜਾ ਹੈਗਾ ਗੁੜ ਆ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਮੈਲਟ ਕਰ ਲੈਣਾ ਹੈ। ਜਿੰਨਾ ਗੁੜ ਆ, ਆਪਾਂ ਉਹਦਾ ਅੱਧਾ ਪਾਣੀ ਪਾਉਣਾ ਹੈਗਾ ਆ। ਹਾਂਜੀ, ਇਹ ਵਾਲਾ ਗੁੜ ਹੈਗਾ, ਜਿੰਨੀ ਅਲਸੀ ਉਨਾ ਹੀ ਆਪਣੇ ਕੋਲ ਗੁੜ ਹੈਗਾ ਆ। ਇਹਨੂੰ ਆਪਾਂ ਹਿਲਾਈ ਜਾਣਾ ਹੈਗਾ, ਕੋਈ ਤਾਰ ਨਹੀਂ ਬਣਾਉਣੀ ਹੈਗੀ। ਜਦੋਂ ਇਹ ਚਪਚਪੀ ਜਿਹੀ ਹੋ ਗਈ ਆਪਣੀ ਚਾਸ਼ਣੀ ਤੇ ਮੈਲਟ ਹੋ ਗਿਆ, ਤਾਂ ਫਿਰ ਆਪਾਂ ਬੰਦ ਕਰ ਦੇਣਾ ਇਹਨੂੰ, ਸਟ੍ਰੇਨ ਕਰਕੇ ਮਿਕਸ ਕਰ ਦੇਣਾ।
ਗੁੜ ਆਪਣਾ ਜੀ ਮੈਲਟ ਹੋ ਗਿਆ ਆ। ਹੁਣ ਆਪਾਂ ਇਹਨੂੰ ਠੰਡਾ ਕਰ ਲੈਣਾ ਹੈਗਾ, ਸਟੋਵ ਨੂੰ ਆਪਾਂ ਬੰਦ ਕਰ ਦੇਣਾ ਆ। ਪਰ ਜਦੋਂ ਵੀ ਆਪਾਂ ਇਹ ਮਿਸ਼ਰਣ ਦੇ ਵਿੱਚ ਪਾਉਣਾ ਆ ਤੇ ਇਹਨੂੰ ਆਪਾਂ ਸਟੇਨ ਕਰ ਲੈਣਾ ਸਟੇਨਰ ਦੇ ਨਾਲ। ਕਈ ਵਾਰੀ ਵਿੱਚ ਡੱਕੇ ਵਗੈਰਾ ਹੁੰਦੇ ਆ ਗੁੜ ਦੇ, ਫਿਰ ਉਹ ਸਾਫ਼ ਹੋ ਜਾਂਦਾ ਆ। ਥੋੜ੍ਹਾ ਇਹਨੂੰ ਠੰਡਾ ਕਰਕੇ ਆਪਾਂ ਪਾਉਂਦੇ ਆ ਜੀ। ਤੇ ਦੂਜਾ ਆਪਾਂ ਦੂਜੀ ਕੜਾਹੀ ਲੈਣੇ ਹੈਗੇ ਆ। ਹਾਂਜੀ, ਆਪਣੇ ਕੋਲੇ ਜੀ ਆਟਾ ਹੈਗਾ ਜਿਹੜਾ ਆਪਾਂ ਭੁੰਨਿਆ ਹੈਗਾ ਆ। ਹੁਣ ਆਪਾਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਮਿਕਸ ਕਰ ਦੇਣੀਆਂ ਹੈਗੀਆਂ। ਇਹ ਠੰਡਾ ਹੋ ਗਿਆ ਹੈ। ਹਾਂਜੀ, ਇਹ ਵਾਲੇ ਮਖਾਣੇ ਹੈਗੇ ਆ, ਇਹਨਾਂ ਨੂੰ ਵੀ ਆਪਾਂ ਪੀਸ ਲਿਆ ਹੈਗਾ ਆ। ਨਾਲ ਹੀ ਆਪਾਂ ਚੀਜ਼ਾਂ ਸਾਰੀਆਂ ਮਿਕਸ ਕਰੀ ਜਾਣੀਆਂ ਹੈਗੀਆਂ ਆ। ਇਹ ਵਾਲੇ ਸਾਰੇ ਡਰਾਈ ਫਰੂਟ ਹੈਗੇ ਆ, ਬਦਾਮ, ਕਾਜੂ ਆ, ਸਾਰੀਆਂ ਚੀਜ਼ਾਂ, ਮਗਜ਼ ਆ ਇਹਦੇ ਵਿੱਚ, ਤੇ ਗੋਂਦ ਵੀ ਜਿਹੜਾ ਸੀ ਆਪਾਂ ਸਾਰਾ ਹੀ ਉਹ ਗ੍ਰਾਈਂਡ ਕਰ ਲਿਆ ਸਮਾਨ ਜਿਹੜਾ ਹੈਗਾ ਆ। ਤੁਸੀਂ ਜੇ ਦਰਦਰਾ ਜਿਹਾ ਰੱਖਣਾ ਤੁਸੀਂ, ਉਹ ਵੀ ਤੁਹਾਡੀ ਚੁਆਇਸ ਦੀ ਆ ਕਿੱਦਾਂ ਦਾ ਤੁਸੀਂ ਖਾਣਾ ਚਾਹੁੰਦੇ ਆ। ਜੇ ਬਰੀਕ ਕਰਕੇ ਪਾਉਣਾ ਤੁਸੀਂ ਬਰੀਕ ਵੀ ਪਾ ਸਕਦੇ ਆ। ਇਹ ਵੀ ਆਪਾਂ ਵਿੱਚ ਹੀ ਮਿਕਸ ਕਰ ਦੇਣਾ ਹੈਗਾ ਆ। ਹਾਂਜੀ, ਕੜਾਹੀ ਗਰਮ ਆ ਕਿਉਂਕਿ ਆਪਾਂ ਨੂੰ ਫਿਰ ਹਿਲਾਉਣਾ ਪੈਣਾ ਹੈ। ਹਾਂਜੀ, ਹੁਣ ਆਪਾਂ ਵਿੱਚ ਜਿਹੜੀ ਆਪਣੀ ਅਲਸੀ ਪੀਸ ਕੇ ਰੱਖੀ ਆ ਉਹ ਵੀ ਪਾ ਦੇਣੀ ਹੈਗੀ ਆ। ਇਹ ਵਾਲੀ ਆਪਣੀ ਅਲਸੀ ਹੈਗੀ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ ਹੈਗਾ ਆ। ਬਹੁਤ ਵਧੀਆ ਜੀ ਨਾਈਸ ਖੁਸ਼ਬੂ ਆਉਂਦੀ ਹੈਗੀ ਆ। ਹਾਂਜੀ, ਤੇ ਬਾਅਦ ਦੇ ਵਿੱਚ ਆਪਣਾ ਜਿਹੜਾ ਗੁੜ ਹੈਗਾ ਆ ਉਹਨੂੰ ਆਪਾਂ ਸਟੇਨਰ ਦੇ ਨਾਲ ਸਟੇਨ ਕਰਕੇ ਐਦਾਂ ਆਪਾਂ ਜਗ੍ਹਾ ਜਿਹੀ ਬਣਾ ਲੈਣੀ, ਮਿਡਲ ਦੇ ਵਿੱਚ ਪਾ ਦੇਣਾ ਤੇ ਫਿਰ ਆਪਾਂ ਇਹਨੂੰ ਮਿਕਸ ਕਰਕੇ ਤੇ ਆਪਣੀਆਂ ਪਿੰਨੀਆਂ ਵੱਟ ਲੈਣੀਆਂ ਹੈਗੀਆਂ ਆ। ਹਾਂਜੀ, ਆਪਣਾ ਗੁੜ ਜਿਹੜਾ ਹੈਗਾ ਆ ਜੀ, ਇਹਨੂੰ ਆਪਾਂ ਇੱਦਾਂ ਥੋੜ੍ਹਾ ਜਿਹਾ ਸਟੇਨ ਕਰ ਲੈਣਾ ਸਟੇਨਰ ਦੇ ਨਾਲ। ਥੋੜ੍ਹਾ ਜਿਹਾ ਗਰਮ ਵੀ ਹੈਗਾ ਆ, ਕੇਅਰਫੁਲ ਹੋਣਾ ਪੈਣਾ। ਕੁਛ ਨਾ ਕੁਛ ਹੁੰਦਾ ਆ ਫਿਰ ਤਾਂ ਨਿਕਲ ਜਾਂਦਾ ਹੈ, ਤਾਂ ਨਹੀਂ ਇੰਨਾ ਜ਼ਿਆਦਾ ਹੈਗਾ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹਨੂੰ ਗੁੜ ਨੂੰ ਮਿਲਾ ਦੇਣਾ ਹੈਗਾ ਆ। ਇਹ ਜੀ ਆਪਣੇ ਕੋਲ ਨਾਰੀਅਲ ਦਾ ਬਰਾਦਾ ਹੈਗਾ, ਇਹਨੂੰ ਆਪਾਂ ਭੁੰਨਣਾ ਨਹੀਂ ਹੈਗਾ, ਇਹ ਬਰੀਕ ਆ, ਇਸ ਤਰ੍ਹਾਂ ਵਿੱਚ ਮਿਕਸ ਕਰ ਦੇਣਾ ਹੈਗਾ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਮਿਲਾ ਦੇਣਾ ਗੁੜ ਦੇ ਨਾਲ। ਹਾਂਜੀ, ਆਪਾਂ ਜੀ ਅੱਧੀ ਕੌਲੀ ਘਿਓ ਦੀ ਪਾਈ ਆ, ਸਾਰਾ ਆਪਾਂ ਕੌਲੀ ਘਿਓ ਨਹੀਂ ਪਾਈ ਹੈਗੀ ਕਿਉਂਕਿ ਅਲਸੀ ਦੇ ਪਿੰਨੀਆਂ ਦੇ ਵਿੱਚ ਬਹੁਤ ਜ਼ਿਆਦਾ ਘਿਓ ਨਹੀਂ ਪਾਉਣਾ ਪੈਂਦਾ ਹੈਗਾ। ਜਿੰਨਾ ਕੁ ਲੋੜ ਆਪਾਂ ਉਨਾ ਹੀ ਥੋੜ੍ਹਾ ਥੋੜ੍ਹਾ ਕਰਕੇ ਪਾ ਸਕਦੇ ਹਾਂ। ਜੇ ਤੁਹਾਨੂੰ ਲੱਗੂਗਾ ਥੋੜ੍ਹਾ ਜਿਹਾ ਮਿਸ਼ਰਣ ਹਾਰਡ ਆ ਤਾਂ ਫਿਰ ਆਪਾਂ ਹੋਰ ਘਿਓ ਐਡ ਕਰ ਸਕਦੇ ਹਾਂ। ਹੁਣ ਆਪਾਂ ਇਹਨੂੰ ਠੰਡਾ ਥੋੜ੍ਹਾ ਜਿਹਾ ਕਰਕੇ, ਅਜੇ ਤਾਂ ਬਹੁਤ ਗਰਮ ਆ, ਤਾਂ ਨਾਲ ਹੀ ਪਿੰਨੀਆਂ ਇਹ ਵੱਟ ਦੇਣੀਆਂ ਹੈਗੀਆਂ।
ਹਾਂਜੀ, ਆਪਾਂ ਜੀ ਅਲਸੀ ਦੀਆਂ ਪਿੰਨੀਆਂ ਜਿਹੜੀਆਂ ਹੈਗੀਆਂ, ਹੁਣ ਥੋੜ੍ਹਾ ਠੰਡਾ ਹੋ ਗਿਆ ਮਿਸ਼ਰਣ, ਆਪਾਂ ਤਾਂ ਪਿੰਨੀਆਂ ਵੱਟ ਲਈਆਂ ਆ। ਹਜੇ ਅੱਧੀਆਂ ਆਪਾਂ ਵੱਟ ਲਈਆਂ, ਅੱਧੀਆਂ ਰਹਿੰਦੀਆਂ ਆ। ਬਹੁਤ ਵਧੀਆ ਜੀ ਪਿੰਨੀਆਂ ਵੱਟ ਹੁੰਦੀਆਂ ਹੈਗੀਆਂ ਇਹ। ਬਹੁਤ ਵਧੀਆ ਸਮੈਲ ਵੀ ਆਉਂਦੀ ਆ, ਨਾਈਸ ਖੁਸ਼ਬੂ ਆ। ਹਾਂਜੀ, ਤੁਸੀਂ ਕੋਈ ਚਮਚਾ ਵੀ ਲੈ ਸਕਦੇ ਹੋ ਜੇ ਤੁਸੀਂ ਇਕੁਅਲੀ ਪਿੰਨੀਆਂ ਬਣਾਉਣੀਆਂ ਹੈਗੀਆਂ, ਵੱਡੀ ਛੋਟੀ ਨਾ ਹੋਵੇ ਤਾਂ। ਇੱਕ ਸਾਈਜ਼ ਦੀ ਦੇਖੋ ਜੀ, ਬਹੁਤ ਹੀ ਵਧੀਆ ਪਿੰਨੀ ਇਹ ਬਣੀ ਹੈਗੀ ਆ। ਇੱਦਾਂ ਹੀ ਆਪਾਂ ਜੀ ਜਿੰਨੀਆਂ ਸਾਰੀਆਂ ਪਿੰਨੀਆਂ ਹੈਗੀਆਂ ਵੱਟ ਲੈਣੀਆਂ ਹੈਗੀਆਂ। ਤੇ ਜੀ ਬਹੁਤ ਵਧੀਆ ਠੰਡ ਦੇ ਮੌਸਮ ਵਿੱਚ ਆਪਾਂ ਨੂੰ ਇੱਕ ਦੋ ਵਾਰੀ ਜ਼ਰੂਰ ਬਣਾ ਕੇ ਖਾਣੀਆਂ ਚਾਹੀਦੀਆਂ ਪਿੰਨੀਆਂ, ਕਿਉਂਕਿ ਆਪਣੀ ਬੋਡੀ ਨੂੰ ਗਰਮੈਸ਼ ਵੀ ਦਿੰਦੀਆਂ ਹੈਗੀਆਂ। ਇਹਦੇ ਵਿੱਚ ਆਪਾਂ ਬਹੁਤ ਹੀ ਤਾਕਤਵਰ ਚੀਜ਼ਾਂ ਪਾਈਆਂ ਹੈਗੀਆਂ, ਸਾਰੇ ਡਰਾਈ ਫਰੂਟ। ਅਲਸੀ ਵੀ ਆਪਣੇ ਲਈ ਬਹੁਤ ਜ਼ਿਆਦਾ ਵਧੀਆ ਚੀਜ਼ ਆ। ਇਸ ਤਰ੍ਹਾਂ ਜੀ ਆਪਾਂ ਇਹ ਸਾਰੀਆਂ ਪਿੰਨੀਆਂ ਬਣਾ ਲੈਣੀਆਂ। ਤੁਸੀਂ ਵੀ ਵਿੰਟਰ ਦੇ ਟਾਈਮ ਜੀ ਜ਼ਰੂਰ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ। ਤੇ ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।